ਸਤਿ ਸ੍ਰੀ ਅਕਾਲ ਬਾਈ ਜੀ। ਜਿਹੜੇ ਬਾਈਆਂ ਨੇ ਆਪਾਂ ਨੂੰ ਕਮੈਂਟ ਕੀਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੀ ਆਪਾਂ ਬਾਤ ਪਾਈ ਸੀ ਕਿ ਲੋਹੇ ਦੀਆਂ ਤਾਰਾਂ ਵਿੱਚ ਚੱਲਣ ਮਰੂਤੀ ਕਾਰਾਂ, ਜਿਹੜੇ ਆਪਣੇ ਵਾਲ ਆ ਆਹ, ਇਹ ਲੋਹੇ ਦੀਆਂ ਤਾਰਾਂ ਵਿੱਚ ਜੂਆਂ ਚੱਲਦੀਆਂ ਜਿਹੜੀਆਂ, ਉਹ ਮਰੂਤੀ ਕਾਰਾਂ। ਇਹ ਆਨਸਰ ਆ ਬਈ ਇਹਦਾ। ਤੇ ਆਪਾਂ ਹੁਣ ਅਗਲੀ ਬਾਤ ਪਾਉਣੇ ਆ ਤੇ ਉਹਦਾ ਕਮੈਂਟ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ ਤੁਹਾਨੂੰ ਉੱਤਰ ਉਹਦਾ। ਤੇ ਬਾਈ ਬਾਤ ਬੋਲ, ਦੱਸੋ।
ਨਿੱਕੀ ਜਿਹੀ ਕੁੜੀ, ਉਹਦੇ ਢਿੱਡ 'ਚ ਲਕੀਰ।
ਇੱਕ ਵਾਰੀ ਹੋਰ ਦੱਸ।
ਨਿੱਕੀ ਜਿਹੀ ਕੁੜੀ, ਉਹਦੇ ਢਿੱਡ 'ਚ ਲਕੀਰ।
ਮੰਨ ਲਾ ਨਿੱਕੀ ਜਿਹੀ ਕੁੜੀ ਦੇ ਢਿੱਡ 'ਚ ਲਕੀਰ। ਤੇ ਬਾਈ ਇਹਦਾ ਮੰਨ ਲਾ ਤੁਸੀਂ ਜਵਾਬ ਦਿਓ ਕਿ ਕੀ ਆਨਸਰ ਬਣਦਾ ਇਹਦਾ, ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਤੁਹਾਨੂੰ ਇਹਦਾ ਮੰਨ ਲਾ ਆਨਸਰ ਆਪਾਂ ਅਗਲੀ ਵੀਡੀਓ 'ਚ ਦੇਵਾਂਗੇ, ਕੱਲ੍ਹ ਨੂੰ ਦੇਵਾਂਗੇ ਤੁਹਾਨੂੰ ਆਨਸਰ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਹੁਣ ਇਹ ਪੁਰਾਣਾ, ਪਹਿਲਾਂ ਬਜ਼ੁਰਗ ਬਾਤਾਂ ਪਾਉਂਦੇ ਹੁੰਦੇ ਸੀ, ਹੁਣ ਤਾਂ ਪੁਰਾਣਾ ਵਿਰਸਾ ਦਿਖਾਉਣਾ ਆਪਾਂ।
ਪੁਰਾਣਾ ਵਿਰਸਾ ਦਿਖਾਉਣਾ ਯਾਰ।
ਅੱਜ ਕੱਲ੍ਹ ਤਾਂ ਇਹ ਚੀਜ਼ਾਂ ਭੁੱਲ ਗਏ ਲੋਕ, ਹਨਾ ਬਈ?
ਭੁੱਲ ਗਏ।
ਭੁੱਲ ਗਏ, ਮੋਬਾਈਲਾਂ 'ਚ ਉਲਝ ਕੇ। ਬਾਤਾਂ ਬੂਤਾਂ ਕਿਹੜੀਆਂ, ਅੱਗੇ ਰਾਤ ਨੂੰ ਆਪਾਂ ਬਹਿ ਜਾਂਦੇ, ਸਾਰਾ ਪਰਿਵਾਰ ਇਕੱਠਾ ਹੋ ਕੇ ਬਹਿ ਜਾਂਦੇ ਤੇ ਪੁਰਾਣੇ ਬਜ਼ੁਰਗ ਆਪਣੇ ਅੱਧੀ ਅੱਧੀ ਰਾਤ ਤੱਕ ਬਾਤਾਂ ਪਾਈ ਜਾਂਦੇ, ਹਨਾ?
ਸਹੀ ਗੱਲ।
ਤੇ ਆਪਾਂ ਇਹੀ ਕੀ, ਆਪਾਂ ਤੁਹਾਨੂੰ ਵੱਡੀਆਂ ਬਾਤਾਂ ਵੀ ਸੁਣਾਇਆ ਕਰਾਂਗੇ। ਤੇ ਬਾਈ ਬਣ ਕੇ ਆਪਣਾ ਜਵਾਬ ਦਿਓ ਕਮੈਂਟਾਂ 'ਚ ਤੇ ਲਾਈਕ ਸ਼ੇਅਰ ਕਰ ਦਿਓ। ਧੰਨਵਾਦ ਜੀ।
ਧੰਨਵਾਦ।